ਦੀਨਾਨਗਰ ਹਮਲਾ ਹੋਇਆ, ਸਾਡੇ ਨੌਜਵਾਨ ਮੁੰਡੇ ਦੋ ਐਸਪੀਓ ਸੀਗੇ, ਡੀਐਸਪੀ ਸੀ, ਸ਼ਹੀਦ ਹੋ ਗਏ, ਪਰ ਉਹਨਾਂ ਨੂੰ ਵੀ ਮਾਰ ਮੁਕਾਇਆ ਜਿਹੜੇ ਹਮਲਾ ਕਰਨ ਆਏ ਸੀ ਦੇਸ਼ ਤੇ। ਤੇ ਮੈਂ ਐਮਪੀ ਸੀ। ਇੰਡੀਆ ਗਵਰਨਮੈਂਟ ਨੇ, ਸੈਂਟਰ ਨੇ ਸਾਢੇ ਸੱਤ ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿ ਦੀਨਾਨਗਰ ਅਸੀਂ ਪੈਰਾਮਿਲਟਰੀ ਫੋਰਸਸ ਭੇਜੀਆਂ ਸੀ, ਉਹ ਉਹਨਾਂ ਦੇ ਪੈਸੇ ਨੇ। ਮੈਂ, ਸਾਧੂ ਸਿੰਘ ਜੀ ਮੇਰੇ ਨਾਲ ਸੀ ਉਸ ਵੇਲੇ, ਅਸੀਂ ਚਿੱਠੀ ਲਿਖੀ ਕਿ ਜੀ ਐਂ ਕਰੋ, ਸਾਡੇ ਐਮਪੀ ਲੈਡ ਚੋਂ ਕੱਟ ਲਓ ਜੀ। ਮੈਂ ਕਿਹਾ ਰਾਜਨਾਥ ਸਿੰਘ ਜੀ ਉਦੋਂ ਮੰਤਰੀ, ਰਾਜਨਾਥ ਜੀ ਮੈਨੂੰ ਇਹ ਦੱਸੋ, ਹਮਲਾ ਦੀਨਾਨਗਰ ਕਰਨ ਆਏ ਸੀ ਉਹ? ਉਹ ਤਾਂ ਦਿੱਲੀ ਤੇ ਹਮਲਾ ਕਰਨ ਆਏ ਸੀ, ਦੀਨਾਨਗਰ ਤਾਂ ਮਾਰੇ ਨੇ ਅਸੀਂ, ਨਾਲੇ ਤਾਂ ਅਸੀਂ ਮਰ ਗਏ, ਅਸੀਂ ਆਪਣੇ ਸੀਨੇ ਡਾਹ ਲਏ ਮੂਹਰੇ, ਤੇ ਨਾਲੇ ਤੁਸੀਂ ਪੈਸੇ ਮੰਗਦੇ ਹੋ, ਸਾਨੂੰ ਕਿਰਾਏ ਤੇ ਦਿੰਦੇ ਹੋ ਮਿਲਟਰੀ। ਸਾਡੇ ਮੁੰਡੇ ਹੀ ਤਾਂ ਭਰਤੀ ਨੇ, ਸਾਡੇ ਹੀ ਮੁੰਡੇ ਸਾਨੂੰ ਹੀ ਕਿਰਾਏ ਤੇ ਦਿੰਦੇ ਹੋ। ਸਾਢੇ ਸੱਤ ਕਰੋੜ ਦਾ ਬਿੱਲ, ਉਹ ਕਹਿੰਦਾ ਗੱਲ ਗਾਹਾਂ ਗੱਲ ਨਾ ਕਰੀਂ, ਬਸ ਚੱਪ ਚੁੱਪ ਕਰ ਜਾ, ਮਾਫ ਕਰ ਦਿੰਦਾ।